ਘੱਗਾ ਘਟ ਘਟ ਨਿਮਸੈ ਸੋਈ, ਘਟ ਫੂਟੈ ਘਟ।
ਘੱਗਾ ਘਟ ਘਟ ਨਿਵਸੈ ਸੋਈ, ਸਾਰਿਆਂ ਦੇ ਅੰਦਰ ਨਿਵਾਸ ਹੈ ਉਹਦਾ। ਬਾਹਰ ਟੋਲਣ ਦੀ ਕੋਈ ਲੋੜ ਨਹੀਂ, ਕਿਤੇ ਜਾਣ ਦੀ ਕੋਈ ਜ਼ਰੂਰਤ ਨਹੀਂ। ਸੁਣਨੀ ਤਾਂ ਬਾਣੀ ਸੀ ਗੁਰਦੁਆਰਿਆਂ 'ਚ, ਉਹ ਸੁਣੀ ਜਾਂਦੀ ਨਹੀਂ, ਉਹਨਾਂ ਨੂੰ ਸਮਝ ਆਪ ਨਹੀਂ। ਕਰਨ ਕੀ ਜਾਣਾ ਉੱਥੇ? ਜਿਹੜੀ ਚੀਜ਼ ਦੀ ਸੋਝੀ ਉਹਨਾਂ ਨੇ ਦੇਣੀ ਤੇ ਉਹ ਤਾਂ ਦੇ ਰਹੇ ਨਹੀਂ। ਇਹ ਤਾਂ ਸਕੂਲ ਸੀ, 4 ਸਾਲ ਸੀ ਗੁਰੂ ਕੀ, ਗੁਰਮਤਿ ਦੀ ਸੋਝੀ ਮਿਲਦੀ ਸੀ, ਉਹ ਤਾਂ ਮਿਲਦੀ ਹੈ ਨਹੀਂ ਹੁਣ ਉੱਥੋਂ। ਉਹਨਾਂ ਨੂੰ ਆਪ ਨਹੀਂ ਪਤਾ, ਉਹਨਾਂ ਨੂੰ ਆਪ ਲੋੜ ਵੀ ਹੈ ਨਹੀਂ, ਲੋੜ ਨਹੀਂ ਹੈ ਉਹਦੀ। ਲੋੜ ਤਾਂ ਗੋਲਕ ਦੀ ਉੱਥੇ, ਗੋਲਕ ਦੇ ਬਿਨਾਂ ਕੰਮ ਨਹੀਂ ਚੱਲਦਾ ਉਹਨਾਂ ਦਾ, ਸੰਗਤ ਦੀ ਭੀੜ ਬਿਨਾਂ ਨਹੀਂ ਕੰਮ ਚੱਲਦਾ ਉਹਨਾਂ ਦਾ, ਇਹਦੇ ਬਿਨਾਂ ਕੰਮ ਚੱਲਦਾ। ਘਟ ਘਟ ਨਿਵਸੈ ਸੋਈ, ਉਹ ਤਾਂ ਅੰਦਰ ਹੈ ਸਭ ਦੇ। ਕਬੀਰ ਦਾ ਜਿਹੜਾ ਪਹਿਲਾ ਮਾਲਾ ਦਿੱਤੀ ਗੁਰੂ ਹੈ ਸਵਾਮੀ ਰਾਮਾਨੰਦ, ਉਹ ਕੀ ਕਹਿ ਰਿਹਾ? ਇਹੀ ਕਹਿ ਰਿਹਾ ਨਾ। ਉਹ ਵੀ ਤਾਂ ਚੱਲਿਆ ਸੀਗਾ ਮੰਦਰ ਪੂਜਾ ਕਰਨ। ਜੇ ਕਬੀਰ ਨੇ ਕਿਹਾ ਉਹਦਾ ਤੇਰੇ ਅੰਦਰ ਹੈ, ਉਹਨੂੰ ਸਮਝ ਆ ਗਈ। ਆਦਤ ਬਣੀ ਹੋਈ ਸੀ, ਥਾਲੀ ਚੁੱਕ ਲਈ ਫੇਰ। ਇੱਕ ਦਿਨ ਦਿਵਸ ਮਨ ਭਿਓ ਉਮੰਗ, ਲਿਖਦਾ ਨਾ ਸ਼ਬਦ ਹੈ, ਇੱਕੋ ਸ਼ਬਦ ਹੈ ਉਹਦਾ। ਇੱਕ ਦਿਵਸ ਮਨ ਭਿਓ ਉਮੰਗ, ਘਸ ਚੋਆ ਚੰਦਨ ਬਹੁਤ ਸੁਗੰਧ, ਪੂਜਣ ਚੱਲੀ ਬ੍ਰਹਮ ਠਾਏ, ਗੁਰ ਬ੍ਰਹਮ ਬਤਾਇਓ ਮਨ ਹੀ ਮਾਹੇ। ਉਰੇ ਦਾ ਦੱਸਿਆ ਮਨ ਦੇ ਵਿੱਚ ਥਾਲੀ ਰੱਖਤੀ,
ਤੋਂ ਜਾਈਏ।
ਵਹਾਂ ਤਾਂ ਜਾਈਏ ਜੋ ਯਹਾਂ ਨਾ ਹੋਏ। ਇਹ ਸ਼ਬਦ ਲਿਖਣ ਦਾ ਕੀ ਫਾਇਦਾ ਸੀ? ਅਸੀਂ ਤਾਂ ਫਿਰ ਉਹੀ ਗੱਲ ਕਰਦੇ, ਪ੍ਰਚਾਰ ਤਾਂ ਫਿਰ ਉਲਟ ਹੁੰਦਾ। ਉਹਨਾਂ ਦੇ ਮੰਦਰ ਸੀ, ਅਸੀਂ ਗੁਰਦੁਆਰੇ ਬਣਾ ਲਏ। ਉਹੀ ਠੱਗੀ ਫਿਰ ਸ਼ੁਰੂ ਕਰਤੀ। ਜਿਹੜੀ ਠੱਗੀ ਦੂਏ ਧਰਮ ਕਰ ਰਹੇ ਤੇ ਸਿੱਖਾਂ ਨਾਲ ਉਹੀ ਠੱਗੀ ਹੋ ਰਹੀ ਅੱਜ ਫੇਰ। ਨਵੇਂ ਠੱਗ ਪੈਦਾ ਹੋ ਗਏ, ਪੰਡਤ ਹਟ ਗਿਆ, ਨਵਾਂ ਪੰਡਤ ਪੈਦਾ ਹੋ ਗਿਆ ਕਿਰਪਾਨ ਵਾਲਾ, ਨਵੇਂ ਬਾਹਮਣ ਪੈਦਾ ਹੋ ਗਏ, ਨਵੇਂ ਪੁਜਾਰੀ ਪੈਦਾ ਹੋ ਗਏ, ਨਵੇਂ ਕੀਰਤਨੀਏ। ਅਖਲ ਦੇਖੋ ਕੀਰਤਨ ਕਿੱਡਾ ਫਰਾਡ ਹੈ, ਇਹਨੂੰ ਕੀਰਤਨ ਕਹਿੰਦੇ ਨੇ, ਕੀਰਤਨ ਹੈ ਉਹ ਨਹੀਂ। ਜਦੋਂ ਅਰਦਾਸ ਹੁੰਦੀ ਹੈ, ਸ਼ਬਦ ਚੌਂਕੀ ਜੀ ਕੀ ਅਰਦਾਸ ਕਹਿੰਦੇ ਨੇ ਰੋਜ਼ ਅੰਮ੍ਰਿਤਸਰ ਤੇ, ਇਹਦਾ ਨਾਮ ਕੀਰਤਨ ਰੱਖਤਾ। ਕਿਉਂ ਰੱਖਿਆ ਵੇ ਕੀਰਤਨ? ਕਿਹਨੂੰ ਪੁੱਛ ਕੇ ਰੱਖਿਆ ਤੁਸੀਂ ਕੀਰਤਨ?
ਇਹ ਸ਼ਬਦ ਚੌਂਕੀ ਹੈ। ਗੁਰੂ ਤਾਂ ਇਹਨੂੰ ਗੁਰੂ ਘਰ ਦਾ ਸ਼ਬਦ ਚੌਂਕੀ ਕਿਹਾ ਜਾਂਦਾ ਸੀ, ਸ਼ਬਦ ਚੌਂਕੀ ਜੀ ਕੀ ਅਰਦਾਸ।
ਕਲ ਯੁੱਗ ਮੈਂ ਕੀਰਤਨ ਪ੍ਰਧਾਨਾ ਕਹਿ ਕੇ।
ਹਾਂ, ਕੀਰਤਨ ਸੀ ਵਿਆਖਿਆ ਇਹਦੀ, ਅੰਦਰ ਕੀਰਤਨ
ਅਨਦਿਨ ਕੀ
ਕੇਵਲ ਵਿਖਿਆਨ।
ਕੇਵਲ ਵਿਖਿਆਨ।
ਕੇਵਲ ਵਿਖਿਆਨ।
ਗੁਰਬਾਣੀ ਦਾ ਜਿਹੜਾ ਵਿਖਿਆਨ ਹੈ, ਨਾਨਕ ਨੇ ਕੀਤਾ ਕੀਰਤਨ, ਭਗਤ ਬਾਣੀ ਦਾ ਵਿਖਿਆਨ ਕਰਕੇ। ਜਿਹੜਾ ਵਿਖਿਆਨ ਕਰਦਾ ਉਹਦਾ ਖੁਲਾਸਾ ਕਰਦਾ ਉਸੇ ਗੱਲ ਦਾ, ਉਹ ਕੀਰਤਨ। ਐਕਸਪਲੇਨ ਕਰਕੇ ਜਿਹੜਾ ਦੱਸਦਾ ਹੈ, ਬਰੀਕੀ ਨਾਲ ਸਮਝਾਉਂਦਾ ਹੈ, ਇਹਦੇ ਗੋਹਜ ਭੇਦ ਬਾਣੀ ਦੇ ਦੱਸਦਾ ਹੈ, ਉਹ ਹੁੰਦਾ ਕੀਰਤਨ। ਇਹ ਤਾਂ ਰਾਗੀ ਨੇ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ। ਉਹਨਾਂ ਦਾ ਮਨ ਨਹੀਂ ਭਿੱਜ ਸਕਦਾ ਜਿਹੜੇ ਗਾਉਂਦੇ ਨੇ।
ਗੁਰਮੁਖ ਰਾਗੇ ਨਾਦੇ ਬਾਹਰ।
ਰਾਗੇ ਨਾਦੇ ਬਾਹਰ ਹੈ ਤਾਂ ਗੁਰਮੁਖ ਵੀ ਰਾਗੇ ਨਾਦੇ ਬਾਹਰ ਹੈ।
ਗੁਰਮੁਖ
ਰਾਗ ਰਾਗ ਦਾ ਕੀ ਹੈ? ਕੰਨ ਰਸ ਹੈ। ਜੇ ਗਿਆਨ ਨਹੀਂ ਨਾ, ਜੋ ਮੈਂ ਕਹਿ ਰਿਹਾ, ਜੋ ਗਾ ਰਿਹਾ, ਮੈਨੂੰ ਨਹੀਂ ਪਤਾ ਮੈਂ ਕੀ ਕਹਿ ਰਿਹਾ, ਮੈਂ ਨਾ ਮੈਨੂੰ ਸੋਝੀ ਹੈ ਨਾ ਮੈਂ ਕਿਸੇ ਨੂੰ ਸੋਝੀ ਕਰਾ ਰਿਹਾ। ਉਹ ਤਾਂ ਅੱਗੇ ਵੀ ਸੀ, ਪਹਿਲਾਂ ਵੀ ਕਰਦੇ ਸੀ। ਉਹ ਕੌਣ ਸੀ? ਗਿਆਨ ਬਿਹੂਣਾ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ।
ਗਾਵੇ ਗੀਤ।
ਉਹਨਾਂ ਨੂੰ ਕਿਹਾ ਸੀ। ਇਹ ਹੁਣ ਇਹਨਾਂ ਤੇ ਲਾਗੂ ਆ। ਗਿਆਨ ਬਿਹੂਣਾ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਇਹਨਾਂ ਦੀ ਵੀ ਘਰੇ ਮਸੀਤ ਹੈ। ਇਹ ਸਭ ਗੱਲਾਂ ਜਿਹੜੀਆਂ ਲਿਖੀਆਂ ਨੇ, ਰੱਦੀ ਦੀ ਟੋਕਰੀ ਸੁੱਟਤੀਆਂ ਚੱਕ ਕੇ ਸਿੱਖਾਂ ਨੇ। ਮਾਇਆ ਨੇ ਸਟਾਤੀਆਂ, ਲੋਭ ਨੇ ਸਟਾਤੀਆਂ। ਕੋਈ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਰੌਲਾ ਇੰਨਾ ਪਾਉਂਦੇ ਨੇ, ਰੌਲੇ 'ਚ ਗੱਲ ਗੁਰਬਾਣੀ ਦੀ ਰੋਲਤੀ। ਬੜ ਬੜੀਆਂ ਭੀੜਾਂ ਇਕੱਠੀਆਂ ਕਰਕੇ, ਬੜੇ ਬੜੇ ਸਟੇਜਾਂ ਲਾ ਕੇ, ਯਾਨੀ ਸਾਰੀ ਗੱਲ ਰੌਲੇ 'ਚ ਪਾਤੀ, ਜਾਣ ਬੁੱਝ ਕੇ ਪਾਈ ਹੈ ਰੌਲੇ 'ਚ, ਤਾਂ ਕਿ ਅਸਲੀਅਤ ਦਾ ਪਤਾ ਹੀ ਨਾ ਲੱਗੇ। ਅਸਲੀਅਤ ਦਾ ਪਤਾ ਲੱਗੇ ਉਹਨਾਂ ਦਾ ਸਾਰਾ ਬੰਦ ਹੋ ਜਾਊਗਾ, ਉਹਨਾਂ ਦੀ ਪੁੱਛ ਖਤਮ ਹੋ ਜਾਊਗੀ। ਬਹੁਤ ਬੜੀ ਬਲੈਕਮੇਲਿੰਗ ਕਰ ਰਹੇ ਨੇ ਇਕੱਠੇ ਹੋ ਕੇ। ਹਾਂਜੀ,
ਘਟ ਫੂਟੇ ਘਟ ਕਬਹਿ ਨ ਹੋਈ।
ਜਦੋਂ ਘਟ ਫੁੱਟ ਜਾਂਦਾ ਨਾ, ਇਹ ਜਿਹੜਾ ਗਿਆਨ ਹੁੰਦਾ ਨਾ ਸਾਡੇ ਕੋਲ ਜਿੰਨਾ ਲੈ ਲਿਆ ਸੀ, ਇਹ ਸਾਡਾ ਸੱਚ ਦਾ ਗਿਆਨ ਹਿਰਦੇ 'ਚ, ਕੁਝ ਗਿਆਨ ਸਾਡੇ ਇੱਥੇ, ਮਾਇਆ ਦਾ ਗਿਆਨ ਸਾਡੇ ਦਿਮਾਗ ਤੇ ਹੀ ਸੀਮਤ ਹੈ। ਜਿਹੜੀ ਆਤਮ ਗਿਆਨ ਹੈ ਉਹ ਹਿਰਦੇ ਸੀਮਤ ਹੈ। ਜਿਹੜੇ ਗਿਆਨ ਨਾਲ ਆਤਮਾ ਨਿਰਮਲ ਹੁੰਦੀ ਹੈ, ਇਹ ਕਹਿ ਲਓ, ਉਹ ਆਤਮ ਗਿਆਨ ਹੈ।
ਜਿਹੜੇ ਗਿਆਨ ਨਾਲ ਸਾਨੂੰ ਰੋਜੀ ਰੋਟੀ ਮਿਲਦੀ ਹੈ, ਕਾਬਲੀਅਤ ਵੱਧਦੀ ਹੈ, ਸੰਸਾਰੀ ਕੰਮ ਆਉਂਦਾ ਸਾਡੇ, ਉਹ ਗਿਆਨ ਇੱਥੇ ਤੱਕ ਹੀ ਸੀਮਿਤ ਹੈ ਬਸ, ਉੱਪਰ ਉੱਪਰ ਤੱਕ। ਉਹ ਗਿਆਨ ਭੁੱਲ ਵੀ ਜਾਈਦਾ, ਦੂਜੇ ਜਨਮ ਚੋਂ ਗਿਆਨ ਨਾਲ ਨਹੀਂ ਜਾਂਦਾ। ਆਤਮਾ ਕਿੰਨੀ ਮਲੀਨ ਹੋ ਗਈ, ਬੁੱਧੀ ਕਿੰਨੀ ਮਲੀਨ ਹੋ ਗਈ, ਕਿੰਨੀ ਬੁੱਧੀ ਉੱਜਲ ਹੋ ਗਈ, ਨਿਰਮਲ ਹੋ ਗਈ, ਇਹ ਪਿੱਛੇ ਹਿਸਾਬ ਰਹਿਣਾ, ਇਹ ਦੂਏ ਜਨਮ ਚਲਿਆ ਜਾਣਾ। ਇਸ ਕਰਕੇ ਕੁਛ ਸ਼ਾਸਤਰਾਂ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਨੇ ਲਿਖੀਆਂ ਹੋਈਆਂ। ਉਹ ਕਹਿੰਦੇ ਵਿੱਦਿਆ ਅਭਿਆਸ ਕਾਰਣੀ, ਵਿੱਦਿਆ ਇੱਥੇ ਅਭਿਆਸ ਨਾਲ ਆ ਜਾਂਦੀ ਹੈ, ਜਿਹੜੀ ਵਿੱਦਿਆ ਸਿੱਖਣੀ ਇੱਥੇ ਸਿੱਖ ਲਓ। ਔਰ ਬੁੱਧੀ ਕਰਮ ਅਨੁਸਾਰ ਨਹੀਂ, ਬੁੱਧੀ ਪਿੱਛੋਂ ਆਉਂਦੀ ਹੈ ਸਾਡੇ। ਇਸ ਕਰਕੇ ਬੁੱਧੀ ਇੱਕੋ ਜਿਹੀ ਨਹੀਂ ਹੈ ਸਾਡੇ ਕੋਲ, ਇੱਕੋ ਜਿਹੀ ਬੁੱਧੀ ਨਹੀਂ ਹੁੰਦੀ। ਵਿੱਦਿਆ ਤਾਂ ਪ੍ਰੈਕਟਿਸ ਨਾਲ ਆ ਜਾਂਦੀ ਹੈ, ਜਿਹਦੀ ਜ਼ਿਆਦਾ ਪ੍ਰੈਕਟਿਸ ਹੈ, ਆਊਟ ਆਫ ਪ੍ਰੈਕਟਿਸ ਹੋ ਜਾਂਦਾ, ਫਿਰ ਹੋ ਜਾਂਦਾ, ਫਿਰ ਪ੍ਰੈਕਟਿਸ ਕਰਕੇ ਫਿਰ ਹੋ ਜਾਂਦਾ। ਇਹ ਹੋਰ ਗੱਲ ਹੈ, ਵਿੱਦਿਆ ਹੋਰ ਗੱਲ ਹੈ, ਬੁੱਧੀ ਹੋਰ ਗੱਲ ਹੈ। ਬੁੱਧੀ ਹੈ ਡਿਵੈਲਪ ਹੁੰਦੀ ਸਾਡੀ, ਹਰ ਜਨਮ ਦੇ ਵਿੱਚ ਬੁੱਧੀ ਡਿਵੈਲਪ ਹੁੰਦੀ ਹੈ। ਜਾਂ ਤਾਂ ਬੁੱਧੀ ਡਿਵੈਲਪ ਹੋ ਗਈ ਤਾਂ ਖੱਟ ਲਿਆ, ਜੇ ਬੁੱਧੀ ਨਾਸ ਕਰ ਲਈ, ਨਾਸ ਬੁੱਧੀ ਕਰ ਲਈ, ਉਹਨੂੰ ਨਰਕ ਕਹਿੰਦੇ ਨੇ। ਬੁੱਧੀ ਦਾ ਨਾਸ ਹੋ ਗਿਆ ਜਾਂ ਬੁੱਧੀ ਦਾ ਵਿਕਾਸ ਹੋ ਗਿਆ, ਇਹ ਸਾਡੀ ਆਖਰੀ ਮਤਲਬ ਹੈ, ਸਾਡੀ ਖੱਟੀ ਨਾਲ ਜਾਣ ਵਾਲੀ ਗੱਲ ਇਹ ਹੈ। ਬੁੱਧੀ ਮਲੀਨ ਹੋ ਗਈ ਜਾਂ ਬੁੱਧੀ ਨਿਰਮਲ ਹੋ ਗਈ। ਜੇ ਸਰੀਰ ਨਹੀਂ ਰਹਿੰਦਾ, ਜਿੰਨੀ ਬੁੱਧੀ ਨਿਰਮਲ ਹੈ ਉਹ ਉੱਥੇ ਹੀ ਰਹਿੰਦੀ ਹੈ, ਅਗਲੇ ਜਨਮ 'ਚ ਉੱਥੇ ਹੀ ਸ਼ੁਰੂ ਹੁੰਦੀ ਹੈ। ਘੱਟ ਫੁੱਟੇ ਘੱਟ ਕਬੂ ਹੋਣਾ ਹੋਵੇ, ਬੁੱਧੀ ਘੱਟ ਨਹੀਂ ਹੁੰਦੀ ਜਿੰਨੀ ਹੈਗੀ। ਇਸ ਕਰਕੇ ਕੁਛ ਆਦਮੀ ਐਸੇ ਹੁੰਦੇ ਨੇ ਜਿਹੜੇ ਜੰਮਦੇ ਹੀ ਸਿਆਣੇ ਹੁੰਦੇ ਨੇ ਬਚਪਨ ਤੋਂ ਹੀ। ਇਹ ਸਾਰਿਆਂ ਦੇ ਵਿੱਚ ਇਹੀ ਗੱਲ ਹੈ। ਬੁੱਧੀ ਦਾ ਲੈਵਲ ਅੱਡ ਅੱਡ ਹੈ ਸਭ ਦਾ। ਇਹ ਪਿਛਲੀ ਕਮਾਈ ਇਹਨੂੰ ਮੰਨਿਆ ਗਿਆ, ਕਿਸੇ ਦੀ ਵਧੀ ਹੈ, ਕਿਸੇ ਦੀ ਘਟੀ ਹੋਈ ਹੈ। ਇਹੀ ਪਿਛਲੇ ਜਨਮਾਂ ਤੋਂ ਲੈ ਕੇ ਸਾਡੇ ਕੋਲ ਕਮਾਈ ਹੈ, ਹੋਰ ਕੁਝ ਨਹੀਂ। ਇੱਕ ਲੈਵਲ ਤੇ ਬੁੱਧੀ ਨੇ ਪਹੁੰਚਣਾ, ਬਿਲਕੁਲ ਬਦਲ ਜਾਣਾ, ਉਹ ਬਣ ਜਾਣਾ ਵਿਵੇਕ ਬੁੱਧ।
ਵਿਵੇਕ ਬੁੱਧ ਸਤਿਗੁਰ ਦੀ ਬੁੱਧ, ਉੱਥੇ ਤੱਕ ਇਹਨੇ ਪਹੁੰਚਣਾ। ਜਦੋਂ ਬੁੱਧ ਵਿਵੇਕ ਬੁੱਧ ਬਣ ਗਈ, ਐ ਸਮਝ ਲਓ ਜਿਵੇਂ ਇੱਕ ਬੀਜ ਹੈ, ਇੱਕ ਬਿਰਛ ਬਣ ਗਿਆ, ਜੰਮ ਕੇ ਪੌਦਾ ਬਣ ਗਿਆ। ਵਿਵੇਕ ਬੁੱਧ ਪੌਦਾ ਹੁੰਦਾ, ਬੀਜ ਨਹੀਂ ਹੁੰਦਾ। ਜਿੰਨਾ ਚਿਰ ਬੁੱਧ ਹੈ ਓਨਾ ਚਿਰ ਬੀਜ ਹੈ। ਬੁੱਧੀ ਸਾਨੂੰ ਦੋ ਪਾਸੇ ਕਰਦੀ ਹੈ, ਦੁਚਿੱਤੀ ਬੁੱਧੀ ਵਿੱਚ ਹੈ। ਬੁੱਧੀ ਫੈਸਲਾ ਨਹੀਂ ਕਰਦੀ ਆ ਕਰਾਂ ਜਾਂ ਨਾ ਕਰਾਂ। ਅਸੀਂ ਮਨ ਕਹਿ ਦਿੰਦੇ ਹਾਂ ਇਹਨੂੰ, ਕਹਿ ਦਿੰਦੇ ਹਾਂ ਮਨ। ਮਨ ਬੁੱਧ ਕੋਈ ਚੀਜ਼ ਦੇ ਦੋ ਨਾਂ ਨੇ। ਮਨ ਬੁੱਧੀ ਇਕੱਠਾ ਹੀ ਆਉਂਦਾ ਜਿੱਥੇ ਆਉਂਦਾ। ਜਿਹਦਾ ਮਨ ਹੈ, ਕਿਹਦਾ ਮਨ ਹੈ? ਬੁੱਧੀ ਦਾ ਹੀ ਮਨ ਹੈ ਨਾ। ਮੇਰਾ ਮਨ ਲੋਚੇ ਗੁਰਦਰਸ਼ਨ ਦਾ ਹੀ। ਮਨ ਨੈਗੇਟਿਵ ਪਾਸੇ ਨੂੰ ਖਿੱਚਣ ਵਾਲੀ ਇੱਕ ਸ਼ਕਤੀ ਹੈ ਜੀ। ਜੇ ਮਨ ਨੈਗੇਟਿਵ ਦੀ ਬਜਾਏ ਪੋਜ਼ਿਟਿਵ ਵਾਲੇ ਪਾਸੇ ਨੂੰ ਖਿੱਚੇ, ਪੋਜ਼ਿਟਿਵ ਵਾਲੇ ਪਾਸੇ ਨੂੰ ਜਾਵੇ, ਤਾਂ ਇਹ ਸਫ਼ਰ ਤੈਅ ਕਰ ਸਕਦਾ। ਗੁਰਬਾਣੀ ਇਹਨੂੰ ਪੋਜ਼ਿਟਿਵ ਵਾਲੇ ਪਾਸੇ ਲੈ ਕੇ ਜਾਂਦੀ ਹੈ। ਸੰਸਾਰ 'ਚ ਤੇਰੀਆਂ ਲੋੜਾਂ ਨੇ, ਸਰੀਰ ਤੇਰੀ ਲੋੜ ਹੈ, ਇਹਨੂੰ ਲੋੜ ਤੱਕ ਹੀ ਸੀਮਿਤ ਰੱਖ। ਸਰੀਰ ਨੂੰ ਨਾ ਭੁੱਖ ਬਣਾ, ਨਾ ਸਰੀਰ ਦੀਆਂ ਲੋੜਾਂ ਨੂੰ ਭੁੱਖ ਬਣਾ। ਜੇ ਸਰੀਰ ਦੀਆਂ ਲੋੜਾਂ ਨੂੰ ਭੁੱਖ ਬਣਾ ਲਿਆ, ਸਰੀਰ ਨੂੰ ਆਪਣੀ ਭੁੱਖ ਬਣਾ ਲਿਆ, ਫਿਰ ਅੱਖੀਆਂ ਵੇਖ ਨਾ ਰੱਜੀਆਂ ਉਹ ਰੰਗ ਤਮਾਸ਼ੇ। ਇਹਨਾਂ ਨੇ ਰੱਜਣਾ ਨਹੀਂ, ਅੱਖਾਂ ਨੇ ਰੱਜਣ ਵਾਸਤੇ ਹੀ ਆਈਆਂ ਨੇ। ਜਿਹੜੇ ਕਹਿੰਦੇ ਨੇ ਮਨ ਨੂੰ ਰਜਾਓ ਰੱਜੇ, ਉਹ ਮਨਮੁਖ ਨੇ। ਇਹ ਤਾਂ ਰੱਜ ਸਕਦਾ ਹੀ ਨਹੀਂ। ਮਾਇਆ ਦੇ ਵਿੱਚ ਰੱਜ ਕਦੇ ਹੁੰਦਾ ਹੀ ਨਹੀਂ। ਜਿਹੜੇ ਸੋਚਦੇ ਨੇ ਉਹ ਮਨਮੁਖ ਨੇ, ਬੁੱਧੀਹੀਨ ਨੇ। ਗੁਰਮੁਖ ਇਸ ਗੱਲ ਨੂੰ ਨਹੀਂ ਮੰਨਦੇ, ਵੇਦ ਇਸ ਗੱਲ ਨੂੰ ਨਹੀਂ ਮੰਨਦਾ, ਸਿਆਣੇ ਇਸ ਗੱਲ ਨੂੰ ਨਹੀਂ ਮੰਨਦੇ। ਅਸਲ 'ਚ ਉਹਨਾਂ ਲੋਕਾਂ ਨੇ ਆਪਣੇ ਮਨ ਤੇ ਕੰਟਰੋਲ ਕਰਨਾ ਹੀ ਨਹੀਂ, ਉਲਟੀ ਸਿੱਖਿਆ ਦੇਣੀ ਹੈ। ਉਹ ਜਿਹੜੇ ਮਨ ਤੇ ਨਾ ਕੰਟਰੋਲ ਕਰਨ ਵਾਲੇ ਨੇ, ਉਹਦੇ ਨਾਲ ਛੇਤੀ ਜੁੜ ਜਾਂਦੇ ਨੇ। ਛੇਤੀ ਬੰਦੇ ਜੋੜਨ ਦਾ ਵੀ ਇੱਕ ਤਰੀਕਾ ਇਹ, ਉਹਨਾਂ ਮਗਰ ਭੀੜ ਛੇਤੀ ਇਕੱਠੀ ਹੋ ਜਾਂਦੀ ਹੈ। ਸਭ ਤਰੀਕੇ ਤੋਂ ਲੈ ਕੇ ਲੀਹ ਤੋਂ ਭੀੜ ਇਕੱਠੀ ਕਰਨ ਵਾਲੇ ਨੇ, ਚੇਲਿਆਂ ਦੀ ਤਾਦਾਦ ਵਧਾਉਣ ਵਾਲੇ ਨੇ, ਹੋਰ ਗੱਲ ਕੁਛ ਨਹੀਂ ਹੈ। ਪਤਾ ਉਹਨਾਂ ਨੂੰ ਵੀ ਹੁੰਦਾ ਵੀ ਇਹ ਗੱਲ ਅਸੀਂ ਜੋ ਕਹਿੰਦੇ ਹਾਂ ਗਲਤ ਹੈ, ਪਰ ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੇ ਭੀੜ ਇਕੱਠੀ ਕਰਨੀ ਹੁੰਦੀ। ਘਟ ਫੂਟੇ ਘਟ ਕਬੂ ਨਾ ਹੋਏ। ਜਦੋਂ ਸਰੀਰ ਛੁੱਟ ਜਾਂਦਾ ਹੈ ਤਾਂ ਗਿਆਨ ਨਹੀਂ ਘਟਦਾ। ਜੇ ਗਿਆਨ ਘਟ ਜਾਵੇ ਤਾਂ ਸਾਰੇ ABC ਤੇ ਸ਼ੁਰੂ ਹੋਣ, ਫਿਰ ਇੱਕੋ ਹੀ ਲੈਵਲ ਤੋਂ ਸ਼ੁਰੂ ਹੋਣ ਸਾਰੇ। ਪਰ ਇੱਥੇ ਤਾਂ ਘੱਟ ਵੱਧ ਦਾ ਗਿਆਨ ਰਹਿੰਦਾ ਹਮੇਸ਼ਾ, ਕਿਸੇ ਕੋਲ ਜ਼ਿਆਦਾ ਕਿਸੇ ਕੋਲ ਘੱਟ।
ਪ੍ਰੈਕਟੀਕਲ ਦੇ ਵਿੱਚੋਂ ਇਹ ਗੱਲ ਆਈ ਹੋਈ ਹੈ। ਗਿਆਨ ਮੌਤ ਨਾਲ ਕਦੇ ਨਹੀਂ ਘਟਦਾ। ਕਿਹੜਾ ਗਿਆਨ? ਆਤਮ ਗਿਆਨ। ਨਿਰਮਲ ਬੁੱਧ ਮਲੀਨ ਨਹੀਂ ਹੁੰਦੀ, ਮਲੀਨ ਬੁੱਧ ਨਿਰਮਲ ਨਹੀਂ ਹੁੰਦੀ, ਕਿਉਂਕਿ ਘਾਟਾ ਵਾਧਾ ਸਰੀਰ ਦੇ ਵਿੱਚ ਹੈ। ਹਾਨੀ ਜੋ ਲਾਭ ਹੈ ਸਰੀਰ ਦੇ ਵਿੱਚ ਹੁੰਦੇ ਹੈ। ਜੇ ਸਰੀਰ ਹੈ ਨਹੀਂ, ਜੋ ਸਾਡੇ ਕੋਲ ਹੈ, ਨਾ ਘਾਟਾ ਨਾ ਵਾਧਾ ਹੋ ਬਸ।